ਮਰਨ ਮਰਾਨ ਕਰ ਦਾਂਗੇ, ਗੰਡਾਸੇ ਚਲਾ ਦਾਂਗੇ, ਪਰ ਆਪਾਂ ਬਿਲਕੁਲ ਨਹੀਂ ਜ਼ਮੀਨ ਦਾਂਗੇ ਜੀ।
ਉਹ ਕਹਿੰਦੇ ਕਮਰਸ਼ੀਅਲ ਤੁਹਾਨੂੰ ਪਲਾਟ ਕੱਟ ਕੇ ਦੇਵਾਂਗੇ ਉਹ।
ਮੈਂ ਕਿਹਾ ਜੀ ਬਿਲਕੁਲ ਖੂਨੋਂ ਖੂਨ ਹੋ ਜਾਂਗੇ, ਪਰ ਜ਼ਮੀਨ ਨਹੀਂ ਦੇਵਾਂਗੇ ਇੱਕ ਇੰਚ ਵੀ।
ਸਾਡੀ ਤਾਂ 300 ਕਿੱਲਾ ਜੈਪ ਵਾਲੀ ਆ ਰਹੀ ਹੈ ਇਕੱਲੇ ਖਾਨਦਾਨ ਦੀ ਇੱਕ ਦੀ।
ਫਿਰ ਤਾਂ ਕੋਈ ਬਚਣਾ ਨਹੀਂ ਤੁਹਾਡੇ ਕੋਲ।
ਬਚਣਾ ਕੀ ਹੈ ਸਾਡੇ ਕੋਲੇ? ਸਾਡੇ ਕੋਲ ਤਾਂ ਮਾਰਨ ਮਰਾਉਣ ਰਹਿ ਜਾਣਾ ਮਗਰ।
ਫਿਰ ਕੀ ਕਰੋਗੇ ਜੇ ਲੈ ਗਏ?
ਫਿਰ ਗੋਲੀਆਂ ਚਲਾ ਦਾਂਗੇ, ਹੋਰ ਸਾਡੇ ਕੋਲ ਕੀ ਹੈ? ਹੈਂ, ਉਹ ਤਾਂ ਹੈਗਾ ਹੱਥ 'ਚ ਹੀ ਆ ਉਹ ਆਪਣੇ।
ਮੁੱਖ ਮੰਤਰੀ ਸਾਹਿਬ ਤਾਂ ਇਹ ਕਹਿੰਦੇ ਜਿਹੜੇ ਗਮਰਾਹ
ਹੈ ਹੀ ਨਹੀਂ, ਉਹਦਾ ਨਾਂ ਦਾ ਮੁੱਖ ਮੰਤਰੀ ਹੈ ਯਾਰ, ਸਮਝ ਗਿਆ? ਉਹ ਮੁੱਖ ਮੰਤਰੀ ਨਹੀਂ ਹੈ, ਉਹਦਾ ਖਡਾਉਣਾ ਟੱਪਦਾ ਫਿਰਦਾ ਜਿਵੇਂ ਕੇਜਰੀਵਾਲ ਨਚਾਉਂਦਾ ਨੱਚਦਾ ਬਸ।
ਕੋਈ ਨਹੀਂ ਦਿੰਦਾ ਜ਼ਮੀਨ, ਇਹ ਗੱਲਾਂ ਨੇ, ਕੋਈ ਨਹੀਂ ਦਿੰਦਾ। ਚਾਹੇ ਉੱਪਰ ਦੀ ਜੇਸੀਬੀ ਨਾਲ ਲੰਘਾ ਦੇਣ, ਉੱਪਰ ਦੀ ਸਾਡੇ ਬਰੋਜਰ ਫੇਰ ਦੇਣ, ਇੱਕ ਇੰਚ ਨਹੀਂ ਜ਼ਮੀਨ ਚ ਵੰਡ ਦੇਵਾਂਗੇ। ਅਸੀਂ ਕਿੱਥੇ ਭੁੱਖੇ ਮਰਾਂਗੇ?
ਮਤਲਬ ਪੈਰ ਨਹੀਂ ਪਾਉਣ ਦਿੰਦੇ ਫਿਰ ਤੁਸੀਂ?
ਨਾ, ਬਿਲਕੁਲ ਨਹੀਂ ਪਾਉਣ ਦਿੰਦੇ, ਚਾਹੇ ਉੱਪਰ ਹਾਂ ਜਾਂ ਘਾਟਾ ਲੈ ਜੇ।
ਕੋਈ ਨਹੀਂ ਆਇਆ ਸਾਲਾ, ਮਰੇ ਜੰਮੇ ਤੋਂ ਵੀ ਨਹੀਂ ਆਇਆ, ਵੋਟਾਂ ਮੰਗਣ ਵੀ ਨਹੀਂ ਆਇਆ, ਉਹ ਵੀ ਅਸੀਂ ਅੰਨੇ ਹੋ ਕੇ ਪਾਤੀਆਂ।
ਪਰ ਹੁਣ ਤਾਂ ਕਹਿੰਦੇ ਜ਼ਮੀਨਾਂ ਚਾਹੀਦੀਆਂ ਕਹਿੰਦੇ।
ਚਾਹੀਦਾ ਕੋਈ ਨਹੀਂ, ਦਿੰਨੇ ਆ ਕੱਟ ਕੇ ਫਰਦਾਂ, ਅਸੀਂ ਮਰ ਜਾਂਗੇ, ਇੱਕ ਇੰਚ ਜ਼ਮੀਨ ਨਹੀਂ ਦਿੰਦੇ ਕਿਸੇ ਸਾਲੇ ਨੂੰ।
ਆ ਗਏ ਫੇਰ?
ਆ ਜਾਣ ਦੇ ਯਾਰ।
ਸਾਡੇ ਪੈਸੇ ਖਾਣੇ ਨੇ ਇਹਨਾਂ ਨੇ, ਲੁੱਟ ਕੇ ਦਿੱਲੀ ਲਿਜਾਣੇ ਆ ਪੈਸੇ ਸਾਡੇ।
ਇਹ ਤਾਂ ਕਹਿੰਦੇ ਵਿਕਾਸ ਕਰ ਰਹੇ।
ਆਹ ਵਿਕਾਸ ਤਾਂ ਇਹਨਾਂ ਨੂੰ ਲੱਗ ਜੂ ਨਾ ਪਤਾ ਜ਼ਿਆਦਾ ਨਹੀਂ ਇਹਨਾਂ ਦੀ। ਪਿੰਡਾਂ 'ਚ ਨਹੀਂ ਵੜਨ ਦੇਣਾ ਕਿਸੇ ਨੇ ਇਹਨਾਂ ਨੂੰ। ਬੋਰਡ ਲਵਾ ਦੇਣੇ ਆ ਪਿੰਡਾਂ 'ਚ, ਹਰ ਪਿੰਡ 'ਚ ਵੀ ਆਮ ਆਦਮੀ ਵਾਲਾ ਇੱਥੇ ਵੜੇ ਨਾ ਪਿੰਡ।
ਬੋਰਡ ਲਵਾਓਗੇ?
ਹਾਂ ਬਿਲਕੁਲ ਵੀਰੇ, ਨਾਲੇ ਅਸੀਂ ਉਹਦੇ ਲਿਹਾਜ਼ੀ ਆ, ਪਰ ਵੋਟ ਅਸੀਂ ਲਵਾਵਾਂਗੇ।
ਤੁਹਾਡੇ ਪਿੰਡ ਚੋਂ ਕੋਈ ਕਿਸਾਨ ਇੱਕ ਵੀ ਐਸਾ ਹੈਗਾ ਜਿਹੜਾ ਜ਼ਮੀਨ ਦੇ ਰਿਹਾ? ਇੱਕ ਵੀ?
ਨਹੀਂ ਵੀਰੇ, ਸਾਡੇ ਚੋਂ ਤਾਂ ਜਿਹਦੇ ਕੋਲ ਜ਼ਮੀਨ ਨਹੀਂ ਵੀ ਹੈ ਉਹ ਵੀ ਨਹੀਂ ਦੇ ਰਿਹਾ। ਜਿਹਦੇ ਕੋਲ ਜ਼ਮੀਨ ਨਹੀਂ ਵੀ ਹੈ ਉਹਨੂੰ ਵੀ ਪਤਾ ਵੀ ਅਸੀਂ ਰੋਟੀ ਤਾਂ ਜ਼ਮੀਨ ਤੋਂ ਹੀ ਖਾਣੀ ਆ।
ਇਸੇ ਜਗ੍ਹਾ ਤੇ ਮੰਤਰੀ ਸਾਹਿਬ ਮੀਟਿੰਗ ਰੱਖ ਲੈਣ ਤੇ ਇਹੀ ਲੋਕ ਆਉਣਗੇ ਤੇ ਇਹਨਾਂ ਚੋਂ ਇੱਕ ਵੀ ਬੰਦਾ ਲੱਭ ਕੇ ਦਿਖਾ ਦੇਣ ਫਿਰ।
ਇੱਕ ਵੀ ਬੰਦਾ ਕਹਿ ਦੇਵੇ ਅਸੀਂ ਜ਼ਮੀਨ ਦਿੰਦੇ ਹਾਂ, ਅਸੀਂ ਜਿਹੜੇ ਜਿਵੇਂ ਕਹਿਣਗੇ ਉਵੇਂ ਕਰ ਲਾਂਗੇ।
ਤੈਨੂੰ ਇਸੇ ਹੱਥ ਖੋਹਣ ਲੱਗੇ ਤੇ ਚੋਰ ਨੇ, ਡਾਕੂ ਨੇ। ਇਹ ਕਿਹੜੀ ਪਾਲਿਸੀ ਹੈ ਇਹਨਾਂ ਦੀ? ਅੱਜ ਤੱਕ ਕਿਸੇ ਨੇ ਕਰੀ ਹੈ ਪਾਲਿਸੀ ਆਈ ਆ ਵੀ ਦੋ ਕਨਾਲ ਸਾਨੂੰ ਮਿਲ ਜਾਣ ਤੇ ਛੇ ਕਨਾਲ ਗਵਰਨਮੈਂਟ ਦੀਆਂ? ਇਹ ਲੋਟੂ ਡੋਲਾ ਇਕੱਠਾ ਹੋ ਗਿਆ ਸਾਰਾ ਹੀ, ਕਹੀ ਗਏ ਆਮ ਆਦਮੀ, ਆਮ ਆਦਮੀ ਪਾਰਟੀ ਆ।
ਇਹਦਾ ਟੌਫੀਆਂ ਨੇ ਮਿੱਠੀਆਂ ਦੇਣ ਨੂੰ ਵੀ ਅਸੀਂ ਐਂ ਕਰ ਦਾਂਗੇ, ਐਂ ਕਰ ਦਾਂਗੇ। ਬਹੁਤ ਕੁਝ ਦੇਖਿਆ। ਬੇਅੰਤ ਸਿੰਘ ਸਰਕਾਰ ਵੇਲੇ ਮੈਂ ਉੱਥੇ ਮੰਗਲੀ ਰੁਕੀ ਸੀ ਜ਼ਮੀਨ, ਕਹਿੰਦੇ ਸੀ ਐਂ ਕਰਾਂਗੇ, ਡਿਵੈਲਪਮੈਂਟ ਕਰਾਂਗੇ, ਮੁੜ ਕੇ ਕਲੋਨੀਆਂ ਕੱਟਤੀਆਂ ਆਪਦੇ ਕਬਜ਼ੇ 'ਚ ਕਰਕੇ। ਉਹੀ ਸਾਡੀ ਜ਼ਮੀਨ 2.5 ਲੱਖ ਨੂੰ ਲਈ, ਉਹੀ 2-2 3-3 ਕਰੋੜ ਨੂੰ ਵੇਚੀ।
ਖੇਤਾਂ ਦਾ ਵੀਰੇ ਖੇਤੀਬਾੜੀ ਨਾਲ ਵਿਕਾਸ ਹੁੰਦਾ, ਖੇਤਾਂ 'ਚ ਕੰਧਾਂ ਕਰਕੇ ਵਿਕਾਸ ਹੁੰਦਾ ਦੇਖਿਆ ਤੁਸੀਂ ਕਦੇ? ਖੇਤੀਬਾੜੀ ਨਾਲ ਵਿਕਾਸ ਹੋਊ ਖੇਤ ਦਾ, ਤੇ ਜਦੋਂ ਖੇਤੀਬਾੜੀ ਆਪਾਂ ਕਰਨੀ ਖੇਤ ਦਾ ਵਿਕਾਸ ਹੋਊ ਕਿ ਬੰਜਰ ਬਣੂ?
ਇਹ ਤਾਂ ਕਹਿੰਦੇ ਖੁਸ਼ੀ-ਖੁਸ਼ੀ ਦੇ ਰਹੇ ਆ ਕਿਸਾਨ।
ਅਸੀਂ ਕਿੰਨੇ ਬੰਦਿਆਂ ਨੇ ਇਕੱਠ ਕੀਤਾ, ਕੋਈ ਸਾਡੇ ਜਦੋਂ ਕੋਈ ਬੰਦਾ ਵੀ ਖੁਸ਼ ਨਹੀਂ ਹੈਗਾ।
ਲੈਂਡ ਪੂਲਿੰਗ ਪਾਲਿਸੀ ਜਿਸ ਤੇ ਸਰਕਾਰ ਇਸ਼ਤਿਹਾਰਬਾਜ਼ੀ ਦੇ ਵਿੱਚ ਇਹ ਕਹਿ ਰਹੀ ਆ ਕਿ ਕਿਸਾਨ ਪੱਖੀ ਹੈ, ਕਿਸਾਨ ਹਿੱਤੀ ਹੈ, ਕਿਸਾਨ ਬਹੁਤ ਖੁਸ਼ ਨੇ, ਤਾਂ ਇਸ ਦੇ ਵਿਰੋਧ ਦੇ ਵਿੱਚ ਅੱਜ ਗੁਰਦੁਆਰਾ ਨਾਨਕਸਰ ਪਿੰਡ ਪੰਜ ਭੈਣੀਆਂ ਦੇ ਵਿੱਚ ਇਕੱਠ ਜਿਹੜਾ ਵੱਡਾ ਹੋਇਆ। ਤਕਰੀਬਨ 20 ਤੋਂ 30 ਪਿੰਡਾਂ ਦੇ ਲੋਕ ਜਿਹੜੇ ਆ ਉਹ ਇਕੱਠੇ ਹੋਏ ਨੇ। ਲੋਕਾਂ ਤੋਂ ਖੁਦ ਜਾਣਾਂਗੇ ਕਿ ਉਹ ਚਾਹੁੰਦੇ ਨੇ ਕਿ ਇਹ ਪਾਲਿਸੀ ਆਵੇ, ਕਿ ਉਹ ਚਾਹੁੰਦੇ ਨੇ ਕਿ ਜ਼ਮੀਨ, ਜਿਵੇਂ ਸਰਕਾਰ ਇਹ ਕਹਿੰਦੀ ਆ ਕਿ ਖੁਸ਼ੀ-ਖੁਸ਼ੀ ਜ਼ਮੀਨਾਂ ਕਿਸਾਨ ਸਾਨੂੰ ਦੇ ਰਹੇ ਨੇ, ਤਾਂ ਇਹਨਾਂ ਕਿਸਾਨਾਂ ਤੋਂ ਜਾਣਾਂਗੇ। ਪਿੰਡ ਦੱਸ ਦਿਓ ਜੀ ਤੁਹਾਡਾ।
ਪਿੰਡ ਨੱਥੂ ਭੈਣੀ ਜੀ।
ਨੱਥੂ ਭੈਣੀ, ਤੁਹਾਡੀ ਵੀ ਜ਼ਮੀਨ ਆ ਰਹੀ ਹੈ ਜੀ?
ਹਾਂਜੀ।
ਤੁਸੀਂ ਚਾਹੁੰਦੇ ਹੋ ਵੀ ਜ਼ਮੀਨ ਤੁਹਾਡੀ?
ਨਹੀਂ ਜੀ ਨਹੀਂ।
ਸਰਕਾਰ ਤਾਂ ਕਹਿੰਦੀ ਖੁਸ਼ੀ-ਖੁਸ਼ੀ ਦੇ ਰਹੇ ਨੇ।
ਨਾ, ਇੱਥੇ ਕਦੇ ਵੀ ਨਹੀਂ ਦਿੰਦੇ ਜੀ ਜ਼ਮੀਨ।
ਜ਼ਮੀਨ ਨਹੀਂ?
ਸਾਡੇ ਸਾਡੇ ਪਿਓ ਦਾਦਿਆਂ ਨੇ ਮਸੀਂ ਦਾ ਬਣਾ ਕੇ ਦਿੱਤੀ ਹੈ ਸਾਨੂੰ।
ਉਹ ਕਹਿੰਦੇ ਡਿਵੈਲਪ ਕਰਕੇ ਦੇਵਾਂਗੇ।
ਨਹੀਂ, ਸਾਨੂੰ ਕੋਈ ਲੋੜ ਨਹੀਂ ਹੈਗੀ।
ਵਿਕਾਸ ਦੀ ਨੀ ਲੋੜ, ਕਹਿੰਦੇ ਵਿਕਸਿਤ ਕਰਨੀ ਆ ਅਸੀਂ।
ਨਾ ਜੀ ਨਾ। ਵਿਕਾਸ ਜਦੋਂ ਸਾਡੇ ਕੋਲ ਹੈ ਹੀ ਨਹੀਂ ਜੀ ਕੁਛ, ਅਸੀਂ ਕੀ ਕਰਾਂਗੇ? ਜ਼ਮੀਨ ਨਹੀਂ ਰਹੂਗੀ, ਕਿੱਧਰ ਨੂੰ ਜਾਵਾਂਗੇ?
ਹਾਂ।
ਅਸੀਂ 5-6 ਜਾਣੇ ਆ ਘਰ ਦੇ ਵਿੱਚ, ਸਾਂਝੀ ਸੀਰੀ ਸਾਡੇ ਰੱਖਿਆ ਹੋਇਆ।
ਹੂੰ ਹੂੰ
ਜਦੋਂ ਸਾਡੇ ਤੋਂ ਜ਼ਮੀਨ ਖੋਹ ਲਈ, ਅਸੀਂ ਕਿੱਥੇ ਜਾਵਾਂਗੇ?
ਹੂੰ
ਤੇ ਜਿਹੜੇ ਬਾਕੀ ਮਜ਼ਦੂਰ ਬੰਦਾ ਉਹ ਖਾਂਦਾ ਵਾ, ਉਹ ਕਿੱਥੇ ਜਾਊਗਾ?
ਉਹ ਕਹਿੰਦੇ ਕਰੋੜਾਂ ਦੀਆਂ ਕਰ ਦਾਂਗੇ ਜ਼ਮੀਨਾਂ ਤੁਹਾਡੀਆਂ ਸਰਕਾਰ 'ਚ।
ਨਹੀਂ, ਸਾਨੂੰ ਜੋ ਕੁਛ ਹੈਗਾ ਜੀ, ਸਾਨੂੰ ਉਵੇਂ ਰਹਿਣ ਦਿਓ ਬਸ।
ਹਾਂ, ਹਾਂਜੀ,
ਨਹੀਂ ਆਪਾਂ ਨਹੀਂ।
ਜਿਹੜੀਆਂ ਪਹਿਲਾਂ ਕਰੋੜਾਂ ਦੀਆਂ ਹੋਈਆਂ ਹੋਈਆਂ, ਉਹ ਤਾਂ ਹਲੇ ਖਾਲੀ ਪਈਆਂ।
ਹਾਂ
ਉਹ ਤਾਂ ਪੂਰੀਆਂ 'ਚ ਫੈਕਟਰੀਆਂ ਲੱਗੀਆਂ ਨੇ, ਮੰਨ ਲਓ ਇੰਡਸਟਰੀਅਲ ਏਰੀਆ ਇਹ।
ਹਾਂ
ਤੇ ਜਿਹੜੀਆਂ ਪਹਿਲਾਂ ਕੱਟੀਆਂ ਹੋਈਆਂ ਜਾਂ ਅਕਵਾਇਰ ਕੀਤੀਆਂ ਹੋਈਆਂ, ਉਹਦੇ 'ਚ ਤਾਂ ਪੂਰੀ ਕਿਸੇ 'ਚ ਵੀ ਫੈਕਟਰੀ ਲੱਗੀ ਨਹੀਂ ਹਲੇ।
ਹਾਂ,
ਜਿੰਨੀਆਂ ਲੱਗੀਆਂ ਨੇ ਉਹ ਫਰੰਟ ਰੋਡ ਤੇ ਲਾਤੀਆਂ, ਬੈਕ ਸਾਈਡ ਹਲੇ ਸਾਰਾ ਖਾਲੀ ਪਿਆ।
ਖਾਲੀ ਪਿਆ। ਇਹ ਕਹਿੰਦੇ ਵਿਕਾਸ ਕਰਨਾ, ਕਹਿੰਦੇ ਐਵੇਂ ਵਿਕਾਸ ਨਹੀਂ ਹੋਇਆ ਖੇਤਾਂ ਦਾ, ਕਹਿੰਦੇ ਵਿਕਾਸ ਕਰਾਂਗੇ ਅਸੀਂ।
ਨਹੀਂ, ਖੇਤਾਂ ਦਾ ਵੀਰੇ ਖੇਤੀਬਾੜੀ ਨਾਲ ਵਿਕਾਸ ਹੁੰਦਾ, ਖੇਤਾਂ 'ਚ ਕੰਧਾਂ ਕਰਕੇ ਵਿਕਾਸ ਹੁੰਦਾ ਦੇਖਿਆ ਤੁਸੀਂ ਕਦੇ?
ਹਾਂ।
ਖੇਤੀਬਾੜੀ ਨਾਲ ਵਿਕਾਸ ਹੋਊ ਖੇਤ ਦਾ।
ਹੂੰ
ਤੇ ਜਦੋਂ ਖੇਤੀਬਾੜੀ ਆਪਾਂ ਕਰਨੀ, ਖੇਤ ਦਾ ਵਿਕਾਸ ਹੋਊ ਕਿ ਬੰਜਰ ਬਣੂ?
ਹੂੰ ਇਹ ਤਾਂ ਕਹਿੰਦੇ ਖੁਸ਼ੀ ਖੁਸ਼ੀ ਦੇ ਰਹੇ ਆ ਕਿਸਾਨ। ਤੁਹਾਡੇ ਤਾਂ ਹਲਕੇ ਦੀ ਹੈ ਮੰਤਰੀ ਸਾਹਿਬ, ਤੁਹਾਡੇ ਹਲਕੇ ਦੀ।
ਨਹੀਂ ਵੀਰੇ, ਅਸੀਂ ਕਿੰਨੇ ਬੰਦਿਆਂ ਨੇ ਇਕੱਠ ਕੀਤਾ, ਕੋਈ ਸਾਡੇ 'ਚੋਂ ਤਾਂ ਕੋਈ ਬੰਦਾ ਵੀ ਖੁਸ਼ ਨਹੀਂ ਹੈਗਾ।
ਆ ਗਿਆ, ਤੁਹਾਡੇ ਕੋਲ ਹੀ ਆਉਂਗਾ। ਹਾਂਜੀ।
ਤੇ ਸਾਡੇ 'ਚੋਂ ਤਾਂ ਕੋਈ ਬੰਦਾ ਨਹੀਂ ਖੁਸ਼ ਹੈ ਜੀ।
ਕੋਈ ਬੰਦਾ ਨਹੀਂ ਖੁਸ਼ ਹੈਗਾ, ਕੋਈ ਵੀ ਨਹੀਂ ਖੁਸ਼ ਹੈਗਾ ਸਾਡੇ ਚੋਂ।
ਅੱਛਾ।
ਅਸੀਂ ਇਸ ਮੰਨ ਲਓ ਲੈਂਡ ਪੂਲਿੰਗ ਪਾਲਿਸੀ ਦੇ ਵਿਰੋਧ 'ਚ ਹੀ ਇਕੱਠ ਕੀਤਾ ਅੱਜ, ਵੀ ਅਸੀਂ ਖੁਸ਼ ਨਹੀਂ ਇਹ ਚੀਜ਼ ਤੋਂ, ਸਾਡੇ ਬਰਖਲਾਫ ਇਹ ਚੀਜ਼।
ਹਾਂ। ਹੂੰ ਤੁਹਾਨੂੰ ਲੱਗਦਾ ਵੀ ਫਿਰ ਇਸ ਹਿਸਾਬ ਨਾਲ ਹਥਿਆਈਆਂ ਜਾਣਗੀਆਂ ਕਿ ਜ਼ਮੀਨਾਂ ਨਹੀਂ ਰਹਿਣੀਆਂ, ਨਹੀਂ ਤੁਹਾਡੇ ਕੋਲ ਕੁਝ ਨਹੀਂ ਬਚਣਾ?
ਵੀਰੇ ਸਾਡੇ ਕੋਲ ਕੁਝ ਵੀ ਹੈ ਨਹੀਂ ਵੀਰੇ, ਜ਼ਮੀਨਾਂ ਤੋਂ ਬਿਨਾਂ ਤਾਂ ਕੁਝ ਵੀ ਹੈ ਨਹੀਂ।
ਹੂੰ
ਹੁਣ ਜਨਰਲ ਕੋਟੇ ਜਾਂਦੇ ਹਾਂ, ਸਾਨੂੰ ਨੌਕਰੀ ਹੈ?
ਹੂੰ
ਤੁਹਾਨੂੰ ਵੀ ਪਤਾ, ਤੁਸੀਂ ਪੱਤਰਕਾਰ ਹੋ, ਰੋਜ਼ ਜਾਂਦੇ ਹੋ, ਸਾਨੂੰ ਨੌਕਰੀ ਹੈ ਨਹੀਂ।
ਹੂੰ
ਪੜ੍ਹਾਈ ਕਰਕੇ ਸਾਡਾ ਬੰਦਾ ਬੇਰੁਜ਼ਗਾਰ ਤੁਰਿਆ ਫਿਰਦਾ। ਮੇਰੇ ਬ੍ਰਦਰ ਨੇ ਖੁਦ ਨੇ ਡਿਗਰੀ ਕੀਤੀ ਹੋਈ ਆ, ਉਹ ਅੱਜ ਤੱਕ ਬੇਰੁਜ਼ਗਾਰ ਆ।
ਹੂੰ ਹੂੰ
ਉਹਨੇ ਤਿੰਨ ਵਾਰੀ ਮੰਨ ਲਓ ਸਰਕਾਰੀ ਪੇਪਰ ਵੀ ਭਰਤੇ, ਪ੍ਰਾਈਵੇਟ ਨੌਕਰੀ ਦਾ ਵੀ ਭਰਤਾ, ਉਹਨੂੰ ਪ੍ਰਾਈਵੇਟ ਨਹੀਂ ਲੱਗ ਰਹੀ, ਸਰਕਾਰੀ ਤਾਂ ਲੱਗਣੀ ਕੀ ਆ।
ਹਾਂ
ਤੇ ਉਹ 'ਚ ਸਾਰਾ ਮੰਨ ਲਓ ਇਹ ਕੋਟਾ ਚੱਲ ਰਿਹਾ।
ਹਾਂ।
ਤੇ ਕਾਲਜ ਸੀਟ ਲੈਣ ਜਾਂਦੇ ਹਾਂ, ਉੱਥੇ ਕੋਟਾ ਚੱਲ ਰਿਹਾ।
ਹੂੰ
ਹੁਣ ਆਪਣੇ ਗੌਰਮੈਂਟ ਕਾਲਜ ਤੁਸੀਂ ਜਾ ਕੇ ਦੇਖਿਆ, ਲੁਧਿਆਣੇ ਦੇ ਗੌਰਮੈਂਟ ਕਾਲਜ 'ਚ ਜਨਰਲ ਬੰਦਾ ਕੋਈ ਮੇਰੇ ਹਿਸਾਬ ਨਾਲ 10 ਬੰਦੇ ਹੋਣਗੇ ਸਾਰੀਆਂ ਕਲਾਸਾਂ ਮਗਰ।
ਹੂੰ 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 ਤੁਹਾਡੇ ਪਿੰਡ ਚੋਂ ਕੋਈ ਕਿਸਾਨ ਇੱਕ ਵੀ ਐਸਾ ਹੈਗਾ ਜਿਹੜਾ ਜ਼ਮੀਨ ਦੇ ਰਿਹਾ? ਇੱਕ ਵੀ ਹੋਵੇ?
ਨਹੀਂ ਵੀਰੇ, ਸਾਡੇ 'ਚੋਂ ਤਾਂ ਜਿਹਦੇ ਕੋਲ ਜ਼ਮੀਨ ਨਹੀਂ ਵੀ ਹੈ ਉਹ ਵੀ ਨਹੀਂ ਦੇ ਰਿਹਾ।
ਤੁਸੀਂ ਲੱਭ ਕੇ ਦਿਖਾ ਦਿਓ ਅੱਜ।
ਅੱਛਾ।
ਜਿਹਦੇ ਕੋਲ ਜ਼ਮੀਨ ਨਹੀਂ ਵੀ ਹੈ ਉਹਨੂੰ ਵੀ ਪਤਾ ਵੀ ਅਸੀਂ ਰੋਟੀ ਤਾਂ ਜ਼ਮੀਨ ਤੋਂ ਹੀ ਖਾਣੀ ਆ।
ਹਾਂ
ਜਿਹਦੇ ਚਾਰ ਡੰਗਰ ਰੱਖਿਆ, ਉਹਨੇ ਵੱਟਾਂ ਤੋਂ ਕੱਖ ਕੰਡਾ ਕੱਢ ਕੇ ਡੰਗਰਾਂ ਨੂੰ ਪੱਠੇ ਪਾਉਣੇ ਤਾਂ ਉਹ ਦੁੱਧ ਪਾਊ।
ਹੂੰ
ਤੇ
ਇਹ ਨਾ ਜਸ ਵੀਰੇ, ਇਹ 40 ਸਾਹਨੇ ਵਾਲਾ ਜਿਹੜਾ ਹਲਕਾ ਵਾ ਨਾ, ਇਹਦੇ 40 ਪਿੰਡਾਂ ਦਾ ਜਿਹੜਾ ਅੱਜ ਇਕੱਠ ਸੀਗਾ ਤੇ 40 ਪਿੰਡਾਂ ਦੀ ਜ਼ਮੀਨ ਆ ਰਹੀ ਹੈ।
ਹਾਂ ਹਾਂ ਹਾਂ
ਤੇ ਤੁਸੀਂ ਇੱਥੇ ਇੱਕ ਵੀ ਬੰਦਾ ਲੱਭ ਕੇ ਦਿਖਾ ਦਿਓ, 1000 ਬੰਦਾ ਹੋਊ ਲਗਭਗ, 1000 ਬੰਦੇ 'ਚ ਇੱਕ ਵੀ ਬੰਦਾ ਲੱਭ ਕੇ ਦਿਖਾ ਦਿਓ ਜਿਹੜਾ ਇਹਦੇ ਹੱਕ ਵਿੱਚ ਆ ਜਾਵੇ, ਹਾਂ, ਤੇ ਅਸੀਂ ਮੈਂ ਕਹਿੰਦਾ ਵੀ ਜੋ ਸਰਕਾਰ ਕਹੂ ਅਸੀਂ ਕਰਾਂਗੇ, ਇੱਕ ਬੰਦਾ ਵੀ ਲੱਭ ਕੇ ਦਿਖਾ ਦੇਣ।
ਹਾਂ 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 ਜਿਹੜਾ ਜ਼ਮੀਨ ਦੇਵੇ।
ਇੱਕ ਬੰਦਾ ਵੀ ਲੱਭ ਲਓ।
ਦੇਣ ਨੂੰ ਤਿਆਰ ਹੋ ਜ਼ਮੀਨ ਜੀ?
ਨਹੀਂ ਜੀ ਨਹੀਂ, ਬਿਲਕੁਲ ਨਹੀਂ ਦੇਣੀ।
ਕਿਉਂ ਕਿਉਂ?
ਸਾਡੇ ਕੋਲ ਹੈ ਹੀ ਨਹੀਂ ਦੇਣ ਨੂੰ ਜੀ।
ਹਾਂ, ਉਹ ਕਹਿੰਦੇ ਵਿਕਸਿਤ ਕਰਨੀ ਆ।
ਨਾ ਜੀ ਨਾ। ਨਹੀਂ ਨਹੀਂ ਜੀ, ਅਸੀਂ ਆਪ ਖੇਤੀਬਾੜੀ ਕਰਨੀ ਆ, ਅਸੀਂ ਕਹਿੰਦੇ ਕਿੱਥੇ ਜਾਵਾਂਗੇ ਜੀ?
ਹਾਂ
ਹਾਂ,
ਸਾਡੇ ਕੋਲ ਧੰਦਾ ਹੀ ਇਹ, ਰੁਜ਼ਗਾਰ ਹੀ ਇਹ ਆ।
ਵਿਕਸਿਤ ਵੀਰੇ ਲੋਕ ਭੁੱਖੇ ਮਾਰ ਕੇ ਨਹੀਂ ਨਾ ਵਿਕਸਿਤ ਹੋਣੀ,
ਬਿਲਕੁਲ ਨਹੀਂ ਦੇਣੀ।
ਹੈਂ
ਹਾਂਜੀ
ਲੋਕ ਭੁੱਖੇ ਮਾਰ ਕੇ ਵਿਕਸਿਤ ਨਹੀਂ ਹੁੰਦੀ ਹੁੰਦੀ।
ਹਾਂ,
ਜੇ ਮੰਨ ਲਓ ਸਾਰੇ ਬੰਦੇ ਰੱਜੇ ਇੱਥੇ ਆਏ ਨੇ, ਫੇਰ ਆਪਾਂ ਕਹਿ ਸਕਦੇ ਹਾਂ ਵੀ ਇਹ ਡਿਵੈਲਪਮੈਂਟ ਹੋ ਰਹੀ ਆ।
ਹਾਂਜੀ।
ਮੰਤਰੀ ਸਾਹਿਬ ਤਾਂ ਤੁਹਾਡੇ ਹਲਕੇ ਦੀ, ਉਹਨਾਂ ਨੂੰ ਕਹਿ ਦੇਣਾ ਸੀ। ਹੈਂ
ਮੰਤਰੀ ਸਾਹਿਬ ਆ ਜਾਣ ਜਦੋਂ
ਮੰਤਰੀ ਸਾਹਿਬ ਅੱਜ ਆ ਸਕਦੇ ਸੀ ਵੀਰੇ,
ਆ ਸਕਦੇ ਸੀ, ਅਸੀਂ ਕਿਹੜਾ ਕਿਸੇ ਨੂੰ ਰੋਕਿਆ ਸੀ ਵੀ
ਮਰਜ਼ੀ,
ਅਸੀਂ ਕਿਸੇ ਨੂੰ ਰੋਕਿਆ ਤਾਂ ਹੈ ਨਹੀਂ,
ਨਾ।
ਹਾਂ
ਕੋਈ ਪਾਰਟੀ ਬਾਜੀ ਦਾ ਵਿਰੋਧ ਨਹੀਂ ਹੈ ਇਹ।
ਇਸੇ ਜਗ੍ਹਾ ਤੇ ਮੰਤਰੀ ਸਾਹਿਬ ਮੀਟਿੰਗ ਰੱਖ ਲੈਣ, ਇਸੇ ਜਗ੍ਹਾ ਤੇ ਮੰਤਰੀ ਸਾਹਿਬ ਮੀਟਿੰਗ
ਹਾਂ ਹਾਂਜੀ।
ਮੰਤਰੀ ਸਾਹਿਬ ਮੀਟਿੰਗ ਰੱਖ ਕੇ ਸਾਨੂੰ ਸੱਦ ਲੈਣ।
ਰੱਖ ਲੈਣ ਤੇ ਇਹੀ ਲੋਕ ਆਉਣਗੇ ਤੇ ਇਹਨਾਂ ਚੋਂ ਇੱਕ ਵੀ ਬੰਦਾ ਲੱਭ ਕੇ ਦਿਖਾ ਦੇਣ ਫਿਰ।
ਸਾਨੂੰ ਇੱਕ ਵੀ ਬੰਦਾ ਸਾਡਾ ਕੋਈ ਕਹਿ ਦੇਵੇ, ਇੱਕ ਵੀ ਬੰਦਾ ਕਹਿ ਦੇਵੇ ਅਸੀਂ ਜ਼ਮੀਨ ਦਿੰਦੇ ਹਾਂ, ਅਸੀਂ ਜਦ ਇੱਕ ਜਿਉਂ ਕਹਿਣਗੇ ਉਵੇਂ ਕਰ ਲਾਂਗੇ।
ਹੂੰ ਤੁਹਾਡੇ ਪਿੰਡਾਂ 'ਚੋਂ ਕਿਸੇ ਨੂੰ ਪੁੱਛਿਆ ਗਿਆ ਵੀ ਆਹ ਬਣਾਉਣਾ ਤੁਹਾਡੇ ਬਣਾ ਦਈਏ ਕਿਸੇ ਨੂੰ?
ਇੱਕ ਵੀ ਬੰਦਾ ਸਾਨੂੰ ਕਿਸੇ ਨੂੰ ਪੁੱਛਿਆ ਹੀ ਨਹੀਂ।
ਸਾਡੇ ਕੋਲੇ ਬੰਦਾ ਨਹੀਂ ਆਇਆ ਕੋਈ ਵੀ ਅਸੀਂ ਲੈਂਡ ਪੂਲਿੰਗ ਕਰਨੀ ਹੈ, ਜ਼ਮੀਨ ਰੋਕਣੀ ਹੈ।
ਇਹ ਪੁੱਛਣ ਦਾ ਕੀ ਆਉਣਾ ਸੀ, ਸਾਡਾ ਮੰਤਰੀ 3.5 ਸਾਲਾਂ ਚ ਨਹੀਂ ਆਇਆ, ਨਾ ਦੁੱਖ ਦੇ ਨਾ ਸੁੱਖ ਦੇ।
ਅੱਛਾ ਅੱਛਾ, ਇੱਥੇ ਹੀ ਆ ਜਾਓ।
ਆਹ ਪੁੱਛਣ ਦਾ ਕੀ ਨਹੀਂ ਆਉਣਾ ਸੀ?
ਅੱਛਾ, ਕੋਈ ਬਸ ਜ਼ਮੀਨਾਂ ਤੁਹਾਡੀਆਂ, ਪਰ ਉਹਨਾਂ ਨੇ ਕਹਿਤਾ ਵੀ ਚੱਕਰ ਲੈਣੀਆਂ।
ਨਾ ਕੋਈ ਨਹੀਂ ਆਇਆ, ਸਾਲਾ ਮਰੇ ਜੰਮੇ ਤੋਂ ਵੀ ਨਹੀਂ ਆਇਆ, ਵੋਟਾਂ ਮੰਗਣ ਵੀ ਨਹੀਂ ਆਇਆ, ਉਹ ਵੀ ਅਸੀਂ ਅੰਨੇ ਹੋ ਕੇ ਪਾਤੀਆਂ।
ਅੱਛਾ, ਪਰ ਹੁਣ ਤਾਂ ਕਹਿੰਦੇ ਜ਼ਮੀਨਾਂ ਚਾਹੀਦੀਆਂ, ਕਹਿੰਦੇ ਸਾਨੂੰ।
ਚਾਹੀਦਾ ਕੋਈ ਨਹੀਂ, ਦਿੰਨੇ ਆ ਕੱਟ ਕੇ ਫਰਦਾਂ ਦੇਵਾਂਗੇ ਦੇਵਾਂਗੇ,
ਹਾਂ, ਇਹ ਕਹਿੰਦੇ ਉਹ ਪਲਾਟ ਬਣਾ ਕੇ ਦੇਵਾਂਗੇ ਤੁਹਾਨੂੰ।
ਉਹ ਦੇਵਾਂਗੇ, ਸਾਰਾ ਕੁਝ ਲਵਾਂਗੇ ਉਹਨਾਂ ਨੂੰ, ਅਸੀਂ ਵਿੱਚ ਨਹੀਂ ਵੜਨ ਦੇਣਾ।
ਹਾਂ, ਤੇ ਸਰਕਾਰ ਜੇ ਧੱਕੇ ਨਾਲ ਅੱਗੇ ਲੈ ਲੂ ਜਾਂਦੀ ਧੱਕੇ ਨਾਲ।
ਹਾਂ, ਉਹ ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ, ਪਰ ਆਹ ਜਿਹੜੇ ਲੋਕ ਨੇ ਨਾ, ਇਹ ਸਭ ਤੋਂ ਵੱਡਾ ਹਥਿਆਰ ਨੇ, ਇਹਨਾਂ ਮੂਹਰੇ ਨਹੀਂ ਖੜਨਾ ਕਿਸੇ ਨੇ।
ਹਾਂ ਹਾਂ, ਉਹ ਤਾਂ ਕਹਿੰਦੇ ਖੁਸ਼ੀ ਖੁਸ਼ੀ ਦੇ ਰਹੇ ਆ ਕਿਸਾਨ ਸਾਨੂੰ ਜ਼ਮੀਨ।
ਮੇਰੀ ਗੱਲ ਸੁਣੋ, ਕੈਰੋਂ ਤੋਂ ਕੈੜਾ ਮੁੱਖ ਮੰਤਰੀ ਕੋਈ ਨਹੀਂ, ਉਹਨੇ ਵੀ ਟੈਕਸ ਲਾਇਆ ਸੀ ਨਾ, ਮੁੜ ਕੇ ਮਾਫੀਆਂ ਮੰਗ ਕੇ ਵਾਪਸ ਕੀਤਾ।
ਹਾਂ, ਹੂੰ ਹੂੰ
ਇਹ ਲੋਕ ਜਦ ਉੱਠ ਖੜੇ, ਤੁਸੀਂ ਅੱਜ ਦੇਖਿਆ ਹੋਊਗਾ ਮਾੜੇ ਜਿਹੇ ਸੁਨੇਹੇ ਤੇ ਆ ਗਏ, ਜਿੱਦਣ ਤੁਰੇ ਨਾ 24 ਨੂੰ ਆ ਜਾਓ ਉੱਥੇ ਮੁੱਲਾਂਪੁਰ।
ਹਾਂ ਹਾਂ ਹਾਂ। ਮੁੱਖ ਮੰਤਰੀ ਸਾਹਿਬ ਤਾਂ ਇਹ ਕਹਿੰਦੇ ਜਿਹੜੇ ਗਮਰਾਹ ਕਰ ਰਹੇ।
ਮੁੱਖ ਮੰਤਰੀ ਤਾਂ ਹੈ ਹੀ ਨਹੀਂ, ਉਹਦਾ ਨਾਂ ਦਾ ਮੁੱਖ ਮੰਤਰੀ ਆ ਯਾਰ, ਉਹਦਾ ਤਾਂ ਇੱਕੋ ਫਾਇਦਾ ਹੋ ਗਿਆ, ਉਹਨੇ ਆਪਦਾ ਵਿਆਹ ਕਰਾ ਲਿਆ ਮੁੱਖ ਮੰਤਰੀ ਬਣ ਕੇ, ਨਹੀਂ ਉਹਦਾ ਦੁਬਾਰੇ ਵਿਆਹ ਵੀ ਨਹੀਂ ਸੀ ਹੋਣਾ, ਸਮਝ ਗਿਆ?
ਹਾਂ, ਅੱਛਾ,
ਉਹ ਮੁੱਖ ਮੰਤਰੀ ਨਹੀਂ ਹੈ, ਉਹਦਾ ਖਡਾਉਣਾ ਟੱਪਦਾ ਫਿਰਦਾ ਜਿਵੇਂ ਕੇਜਰੀਵਾਲ ਨਚਾਉਂਦਾ ਨੱਚਦਾ ਬਸ।
ਹਾਂ ਹਾਂ। ਫਿਰ ਕਰਨਾ ਕੀ ਇਹਨਾਂ ਨੇ ਜ਼ਮੀਨਾਂ ਲੈ ਕੇ ਤੁਹਾਡੀਆਂ ਇਹਨਾਂ ਨੇ?
ਕਿਹਨੇ? ਇਹਨਾਂ ਨੇ ਤਾਂ ਕਾਰਪੋਰੇਟਾਂ ਨੂੰ ਦੇਣੀਆਂ, ਜਿਹੜੇ ਤਿੰਨ ਕਾਲੇ ਕਾਨੂੰਨ ਸੀ ਉਹ ਵਿੰਗੇ ਟੇਢੇ ਢੰਗ ਨਾਲ ਲਾਗੂ ਕਰ ਰਹੇ ਨੇ, ਖੋਹ ਕੇ ਜ਼ਮੀਨਾਂ, ਉਹ ਵੀ ਇਸੇ ਕਰਕੇ ਬਣਾਈ ਸੀ।
ਹਾਂ ਹਾਂ
ਹੁਣ ਉਹ ਨਹੀਂ ਮੰਨੇ, ਹੁਣ ਇੱਧਰ ਨੂੰ ਹੋ ਗਏ, ਪਰ ਅਸੀਂ ਤਿਆਰ ਹਾਂ।
ਹਾਂ ਹਾਂ।
ਹਾਂ, ਅਸੀਂ ਮਰ ਜਾਂਗੇ, 1 ਇੰਚ ਜ਼ਮੀਨ ਨਹੀਂ ਦਿੰਦੇ ਕਿਸੇ ਸਾਲੇ ਨੂੰ।
ਜੇ ਆ ਗਏ ਫੇਰ?
ਆ ਜਾਣ ਦੇ ਯਾਰ, ਆਉਣ ਨੂੰ ਫੇਰ ਕੀ ਹੋ ਜੂ,
ਹਾਂ ਹਾਂ
ਫਿਰ ਅਸੀਂ ਮੁਕਾਬਲੇ ਲਈ ਤਿਆਰ ਖੜੇ ਹਾਂ।
ਅਸੀਂ ਖੜੇ ਆ।
ਹਾਂ।
ਅਸੀਂ ਵੀ ਫਿਰ ਤਿਆਰ ਖੜੇ।
ਅਸੀਂ ਤਾਂ ਸੜਕ ਦਾ ਪੈਸਾ ਨਹੀਂ ਦਿੱਤਾ, ਉਦਣ ਵੀ ਖੜੇ, ਚਲੋ ਉਦਣ ਗਿਣਤੀ ਘੱਟ ਸੀ, ਅਸੀਂ ਪੰਜ ਚਾਰ ਰਹਿ ਗਏ, ਅਸੀਂ ਤਾਂ ਉਦਣ ਵੀ ਜਾ ਕੇ ਆਏ ਆ। ਸਾਡਾ ਕੀ ਵਿਗਾੜਿਆ?
ਹੂੰ ਹੂੰ
ਸਾਰੀ ਉਮਰ ਲੰਘ ਗਈ, ਜੇ ਹੁਣ 10 ਕਿਲੋ ਕਣਕ ਘੱਟ ਖਾ ਲਾਂਗੇ ਜਾਂ ਵੱਧ ਖਾ ਲਾਂਗੇ, ਕੋਈ ਫਾਇਦਾ ਨੁਕਸਾਨ ਨਹੀਂ ਹੋਣਾ।
ਹਾਂ।
ਅਸੀਂ ਲੋਕਾਂ ਲਈ ਖੜੇ ਹਾਂ, ਲੋਕਾਂ ਦੀ 1 ਇੰਚ ਜ਼ਮੀਨ ਨਹੀਂ ਜਾਣ ਦਿੰਦੇ।
ਲੱਗਦਾ ਕਰੋੜਾਂ ਦੀਆਂ ਕਰਨਗੇ ਜ਼ਮੀਨਾਂ ਇਹ ਲੈ ਕੇ।
ਨਹੀਂ ਜੀ ਨਹੀਂ, ਕਰੋੜਾਂ ਦੀਆਂ ਗਾਣੇ ਨੇ ਖਾਣੇ ਨੇ ਪੈਸੇ ਸਾਡੇ, ਸਾਡੇ ਪੈਸੇ ਖਾਣੇ ਨੇ ਇਹਨਾਂ ਨੇ।
ਹੈਂ? ਅੱਛਾ,
ਹਾਂ, ਲੁੱਟ ਕੇ ਦਿੱਲੀ ਲਿਜਾਣੇ ਆ ਪੈਸੇ ਸਾਡੇ।
ਇਹ ਤਾਂ ਕਹਿੰਦੇ ਵਿਕਾਸ ਕਰ ਰਹੇ ਆ।
ਆਹ ਵਿਕਾਸ ਤਾਂ ਇਹਨਾਂ ਨੂੰ ਲੱਗ ਜੂ ਨਾ ਪਤਾ ਜ਼ਿਆਦਾ ਨਹੀਂ।
ਹਾਂ ਹੈਂ?
ਪਿੰਡਾਂ 'ਚ ਨਹੀਂ ਵੜਨ ਦੇਣਾ ਕਿਸੇ ਨੇ ਇਹਨਾਂ ਨੂੰ। ਸਾਡੇ ਮੰਤਰੀ ਨੇ ਨਾ, ਮੈਂ 5-7 ਫੋਨ ਕਰੇ ਨੇ, ਮੇਰਾ ਫੋਨ ਨਹੀਂ ਚੱਕਿਆ।
ਅੱਛਾ, ਹਾਂ, ਅੱਛਾ, ਕਿਉਂ?
ਅੱਗੇ ਪਹਿਲੀ ਵਾਰ ਫੋਨ ਚੱਕਦਾ ਸੀ।
ਤੁਹਾਨੂੰ
ਅੱਛਾ, ਫੋਨ ਨਹੀਂ ਚੱਕਿਆ।
ਮਤਲਬ ਕੀ ਆਹ ਕੰਮ ਕਹੂ,
ਪਤਾ ਵੀ ਵਿਰੋਧ ਹੋਣਾ।
ਅੱਛਾ,
ਡਰ ਆ ਵੀ ਆਹ ਕੰਮ ਕਹੂਗਾ।
ਕੋਲੇ ਜਾ ਕੇ ਮੰਤਰੀ ਸਾਹਿਬ ਨੂੰ ਮਿਲ ਕੇ ਕਹਿ ਦੇਣਾ ਸੀ, ਉਹ ਤਾਂ ਕਹਿੰਦੇ ਆਮ ਘਰਾਂ ਦੇ ਆ ਅਸੀਂ।
ਮਿਲੇ ਸੀ ਸਾਡੇ ਬੰਦੇ, ਮਿਲੇ ਸੀਗੇ ਜੀ
ਨਹੀਂ,
ਹਾਂ
ਗੱਦੋਵਾਲ ਦੇ। ਉਹ ਕਹਿੰਦੇ ਵੀ ਜੇ ਮੰਤਰੀ ਇਹ ਮੈਂ ਉਹ ਕਰ ਲਿਆ ਨਾ ਵੀ ਤੁਹਾਡੀ ਗੱਲ ਮੈਂ ਮੰਨ ਲਈ, ਤਾਂ ਉਹਨਾਂ ਨੇ ਮੇਰੀ ਕੁਰਸੀ ਚਲੀ ਜਾਣੀ ਆ।
ਮੇਰੀ ਕੁਰਸੀ ਚਲੇ ਜਾਣੀ ਆ।
ਉਹਨਾਂ ਨੇ ਇਹ ਗੱਲ ਕਹੀ ਆ।
ਉਦੋਂ ਨਹੀਂ ਪੱਕਾ ਕਰ ਦੇਣਾ।
ਉਹ ਕਹਿੰਦਾ ਵੀ ਮੈਨੂੰ ਕੈਬਨਿਟ ਤੋਂ ਲਾ ਦੇਣਾ ਉਹਨੇ।
ਹਾਂਜੀ, ਕਹਿੰਦੇ ਜੇ ਲੈਂਡ ਦੇ
ਹਾਂ, ਵੀ ਮੇਰੇ ਹੀ ਕੈਬਨਿਟ ਤੋਂ ਚਲਾ ਜਾਣਾ ਮੈਂ।
ਹਾਂ, ਇਹ ਗੱਲ ਕਹਿੰਦੇ ਫਿਰ ਕੁਰਸੀ ਪਿਆਰੀ ਹੋ ਗਈ, ਲੋਕ ਨਹੀਂ ਪਿਆਰੇ।
ਹਾਂ, ਲੋਕ ਨਹੀਂ ਪਿਆਰੇ, ਗਾਹ ਨੂੰ ਵੜਨ ਨਹੀਂ ਦੇਣਾ ਪਿੰਡਾਂ 'ਚ ਅਸੀਂ ਇਹਨਾਂ ਨੂੰ।
ਅਸੀਂ ਉਹਨਾਂ ਨੂੰ ਵੜਨ ਨਹੀਂ ਦੇਣਾ।
ਸਾਡੇ ਪੈਰੀਂ ਹੱਥ ਲਾਉਂਦੇ ਰਹੇ ਨੇ, ਬਾਪੂ ਹੋ ਤੁਸੀਂ ਸਾਡੇ। ਹਾਂ, ਸਾਡੀ ਤਾਂ 300 ਕਿੱਲਾ ਜੇ ਪੈਲੀ ਆ ਰਹੀ ਹੈ ਇਕੱਲੇ ਖਾਨਦਾਨ ਦੀ ਇੱਕ ਦੀ।
ਅੱਛਾ, ਤੁਹਾਡੀ ਕਿੰਨੀ ਪੈਲੀ ਆ ਰਹੀ ਆ? 300 ਕਿੱਲਾ ਤੁਹਾਡਾ ਕਿੱਲਿਆਂ ਦੇ ਆ ਰਿਹਾ, ਫਿਰ ਤਾਂ ਕੋਈ ਬਚਣਾ ਨਹੀਂ ਤੁਹਾਡੇ ਕੋਲ ਪਿੱਛੇ, ਪੈਸੇ ਵੀ ਨਹੀਂ ਦੇਣੇ ਕਹਿੰਦੇ।
ਹਾਂ ਹਾਂ, ਬਚਣਾ ਕੀ ਹੈ ਸਾਡੇ ਕੋਲੇ? ਸਾਡੇ ਕੋਲ ਤਾਂ ਮਾਰਨ ਮਰਾਉਣ ਰਹਿ ਜਾਣਾ ਮਗਰ ਫਿਰ।
ਹਾਂ, ਫਿਰ ਕੀ ਕਰੋਗੇ ਜੇ ਲੈ ਗਏ?
ਫਿਰ ਗੋਲੀਆਂ ਚਲਾ ਦਾਂਗੇ, ਹੋਰ ਸਾਡੇ ਕੋਲ ਕੀ ਹੈ?
ਹਾਂ
ਹਾਂ, ਉਹ ਤਾਂ ਹੈਗਾ ਹੱਥ 'ਚ ਹੀ ਆ ਉਹ ਆਪਣੇ, ਹੈ ਕਿ ਨਹੀਂ?
ਹਾਂ।
ਉਹ ਕਰ ਦਿਆਂਗੇ ਫਿਰ।
ਕਿੰਨੀ ਆ ਰਹੀ ਹੈ ਤੁਹਾਡੀ ਬਾਈ ਪੈਲੀ?
ਸਾਡੀ ਵੀ ਹੈਗੀ ਸਾਰੇ।
ਇੱਕੋ ਪਰਿਵਾਰ ਹੈ।
ਅੱਛਾ, ਤੁਹਾਡੀ ਆ। ਚਾਹੁੰਦੇ ਹੋ ਜ਼ਮੀਨ ਦੇਣੀ ਸਰਕਾਰ ਨੂੰ?
ਜੀ ਨਾ ਜੀ।
ਸਰਕਾਰ ਕਹਿੰਦੀ ਵਿਕਾਸ ਕਰਾਂਗੇ।
ਨਹੀਂ ਨਹੀਂ।
ਨਹੀਂ ਕਰਾਉਣਾ ਵਿਕਾਸ? ਚਾਹੁੰਦੇ ਹੋ ਜ਼ਮੀਨ ਦੇਣੀ?
ਨਹੀਂ ਜੀ ਨਹੀਂ, ਬਿਲਕੁਲ ਨਹੀਂ। ਮਰਨ ਮਰਾਨ ਕਰ ਦਾਂਗੇ, ਗੰਡਾਸੇ ਚਲਾ ਦਾਂਗੇ, ਪਰ ਆਪਾਂ ਬਿਲਕੁਲ ਨਹੀਂ ਜ਼ਮੀਨ ਦਾਂਗੇ ਜੀ।
ਉਹ ਕਹਿੰਦੇ ਵਿਕਾਸ ਕਰ ਦਾਂਗੇ।
ਬਾਜੀ ਖੂਨੋਂ ਖੂਨ ਹੋ ਜੂਗਾ ਇੱਥੇ। ਮੰਤਰੀ ਸਾਹਿਬ, ਮੁੱਖ ਮੰਤਰੀ ਨੂੰ ਉੱਥੇ ਜਾ ਕੇ ਬਿਲਕੁਲ ਵਿਕਾਸ ਨਹੀਂ ਕਰਨ ਦੇਣਾ।
ਵਿਕਾਸ ਨਹੀਂ ਕਰਨਾ?
ਬਿਲਕੁਲ ਨਹੀਂ ਹੋਣਾ ਜੀ ਵਿਕਾਸ।
ਚਾਹੀਦਾ ਖੇਤਾਂ 'ਚ ਵਿਕਾਸ ਵੈਸੇ?
ਨਹੀਂ, ਸਾਨੂੰ ਚਾਹੀਦਾ ਕੰਧਾਂ ਕੁੰਧਾਂ ਸਾਨੂੰ ਨਹੀਂ ਚਾਹੀਦੀਆਂ ਭਾਜੀ।
ਉਹ ਕਹਿੰਦੇ ਕਮਰਸ਼ੀਅਲ ਤੁਹਾਨੂੰ ਪਲਾਟ ਕੱਟ ਕੇ ਦੇਵਾਂਗੇ ਉਹ।
ਮੈਂ ਕਿਹਾ ਜੀ ਬਿਲਕੁਲ ਖੂਨੋਂ ਖੂਨ ਹੋ ਜਾਂਗੇ, ਪਰ ਜ਼ਮੀਨ ਨਹੀਂ ਦੇਵਾਂਗੇ ਇੱਕ ਇੰਚ ਵੀ।
ਚਾਹੁੰਦੇ ਹੋ?
ਨਹੀਂ ਬਾਈ ਨਹੀਂ, ਆਪਾਂ ਫਿਰ ਇਕੱਠ ਨਹੀਂ ਕਰਨਾ ਸੀ ਜੇ ਚਾਹੁੰਦੇ ਹੁੰਦੇ, ਫਿਰ ਅਸੀਂ ਮੰਤਰੀ ਦੇ ਲੱਗੇ ਹੁੰਦੇ ਥੱਲੇ, ਜਿਵੇਂ ਲੱਗੇ ਹੋਏ ਨੇ ਬਾਕੀ ਲੋਕ।
ਅੱਛਾ।
ਠੀਕ ਨਹੀਂ ਗੱਲ? ਸਾਡੀ 300 ਕਿੱਲਾ ਸਾਡੇ ਘਰ ਦੀ, ਇੱਕ ਸਾਡੇ ਲਾਣੇ ਦੀ ਇਕੱਲੇ ਦੀ, ਸਾਡੇ ਵਰਗੇ ਦੇਖੋ ਕਿੰਨੇ ਨੇ, ਇੱਕ ਪਿੰਡ ਦੇ ਛੋਟੇ ਜਿਹੇ ਪਿੰਡ ਦੇ ਆ ਅਸੀਂ, ਹਜ਼ਾਰਾਂ 'ਚ ਜ਼ਮੀਨਾਂ ਦੇਖੋ। ਸਾਨੂੰ ਕਹਿੰਦੇ ਦੋ ਕਨਾਲਾਂ ਬਣਦੀਆਂ ਨੇ ਅਸਲ 'ਚ, ਕਿੱਲੇ ਮਗਰ ਦੇਣੀਆਂ ਨੇ, ਉਹ ਤਾਂ ਸਾਡੀ ਵੀ ਜ਼ਮੀਨ ਆ। ਤੁਸੀਂ ਦੱਸੋ ਕੀ ਦੇਣਾ? ਸਾਡੀ 8 ਕਨਾਲਾਂ 'ਚੋਂ ਤੁਸੀਂ 6 ਲੈ ਲੈਣੀਆਂ ਨੇ, ਸਾਨੂੰ ਤੁਸੀਂ ਦੱਸੋ ਵੀ ਤੁਸੀਂ ਕੀ ਦਿੱਤਾ ਸਾਨੂੰ। ਆਪਾਂ ਤਾਂ ਇਹ ਗੱਲ ਕਰਦੇ ਆ ਵੀ ਸਰਕਾਰ ਸਾਨੂੰ ਕੀ ਦੇ ਰਹੀ ਆ।
ਕਰੋੜਪਤੀ ਕਰ ਰਹੇ ਆ।
ਨਹੀਂ ਚਲੋ ਅਸੀਂ ਐਂ ਠੀਕ ਆ, ਜਿਹੜੇ ਹੈਗੇ ਆ ਚਾਹੇ ਮੰਗਦੇ ਵੀ ਨੇ, ਉਹ ਮੰਗਦੇ ਹੀ ਠੀਕ ਨੇ।
ਵਿਕਾਸ ਕਰਨਾ ਵੀਰੇ, ਸੜਕਾਂ ਦਾ ਕਰਨ, ਹੋਰ ਕੰਮ ਦਾ ਕਰਨ, ਇਹਦੇ ਵਿੱਚ ਕਾਹਦਾ ਵਿਕਾਸ? ਇਹਦਾ ਕੋਈ ਵਿਕਾਸ ਨਹੀਂ ਹੈਗਾ। ਸੜਕਾਂ ਦਾ ਕੋਈ ਬਣੀ ਨਹੀਂ ਵੀਰੇ। ਸੜਕ ਤੁਸੀਂ ਦੇਖ ਲਓ, ਇਹ ਪਿੰਡ ਨੂੰ ਆਉਣ ਨੂੰ ਤੁਹਾਨੂੰ ਤੁਸੀਂ ਵੀ ਆਈ ਹੋ, ਕਿਹੜੀ ਸੜਕ ਬਣੀ ਹੋਈ ਆ? ਵਿਕਾਸ ਕਰਨਾ ਸੜਕਾਂ ਦਾ ਕਰਨ, ਹੋਰ ਕਰਨ, ਇਹ ਇੱਟਾਂ ਦਾ ਵਿਕਾਸ ਕਾਹਦਾ ਜੀ? ਹਾਂ, ਹਸਪਤਾਲ ਬਣਾਉਣ ਜੀ, ਇਹੋ ਜਿਹਾ ਵਿਕਾਸ ਕਰਨ, ਇਹ ਕਾਹਦਾ ਵਿਕਾਸ ਆ ਜੀ? ਸਾਡੇ ਤੋਂ ਜ਼ਮੀਨਾਂ ਖੋਹ ਕੇ ਸਾਨੂੰ ਫੈਕਟਰੀਆਂ ਚਲਾਉਣ ਨੂੰ ਮਜਬੂਰ ਕਰਦੇ ਆ ਜੀ।
ਹੈਂ ਜੀ।
ਇਹ ਵਿਕਾਸ ਤਾਂ ਆਮ ਆਦਮੀ ਪਾਰਟੀ ਦਾ ਹੀ ਆ।
ਅੱਛਾ, ਉਹਨਾਂ
ਹਾਂ, ਨਾ ਇਹ ਪੰਜਾਬ ਦੇ ਜਿਹੜੇ ਕਿਸਾਨ ਆ, ਇਹਨਾਂ ਦਾ ਕੋਈ ਵਿਕਾਸ ਵਾਲੀ ਗੱਲ ਨਹੀਂ ਕਰਦੇ ਹੈਗੇ ਇਹ। ਹਾਂ,
ਉਹ ਕਹਿੰਦੇ ਪਹਿਲਾਂ ਵਾਲੇ ਜਿਹੜੀਆਂ ਕਲੋਨੀਆਂ ਕੱਟੀਆਂ ਸੀ ਉਹ ਸਹੀ ਨਹੀਂ ਸੀ, ਅਸੀਂ ਹੁਣ ਸਹੀ ਕੱਟਾਂਗੇ।
ਹਾਂ, ਉਹਨਾਂ ਦੇ ਵਿੱਚ ਜਾ ਕੇ ਕਰ ਲੈਣ ਡਿਵੈਲਪਮੈਂਟ, ਉਹ ਜਿਹੜੀਆਂ ਖਾਲੀ ਪਈਆਂ ਨੇ। ਹਾਂ, ਇਹ ਤਾਂ ਇਉਂ ਵੀ ਅਸੀਂ ਸਾਡੇ ਥੋੜੇ ਜਿਹੇ ਲੋਕ ਧਾਨਾਂ ਦੇ ਵਿੱਚ ਬਿਜੀ ਨੇ ਲਾਉਣ ਦੇ ਵਿੱਚ, ਇਸ ਕਰਕੇ ਇਹਨਾਂ ਦਾ ਧਿਆਨ ਨਹੀਂ ਹੈ। ਅਸੀਂ ਆ ਜਿਹੜੀ ਬੇਅੰਤ ਸਰਕਾਰ ਨੇ 400 ਕਿੱਲਾ ਜ਼ਮੀਨ ਐਕਵਾਇਰ ਕੀਤੀ ਸੀ ਮੁੰਡੀਆਂ ਤੇ ਮੰਗਲੀਆਂ ਦੇ ਵਿੱਚ, ਉਹ ਸਿਰਫ ਇੰਡਸਟਰੀ ਜ਼ੋਨ ਵਾਸਤੇ ਕਰੀ ਸੀ। ਉੱਥੇ ਅੱਜ ਕਿਹੜੀ ਇੰਡਸਟਰੀ ਲੱਗੀ ਆ? ਸਾਰੀ ਉਹ ਕਲੋਨਾਈਜ਼ਰ ਨੂੰ ਦੇ ਕੇ ਉਹਨਾਂ ਨੇ ਉੱਥੇ ਕਲੋਨੀਆਂ ਬਣਾ ਦਿੱਤੀਆਂ ਵੱਡ ਵੱਡੀਆਂ, ਠੀਕ ਹੈ ਨਹੀਂ? ਇਹੋ ਜਿਹਾ ਕੰਮ ਇੱਥੇ ਆਹੀ ਕੁਝ ਹੋਣਾ। ਇਹ ਜ਼ਮੀਨ ਐਕਵਾਇਰ ਕਰਕੇ ਮੁੜ ਕੇ ਇਹਨਾਂ ਨੇ ਵੱਡੇ ਵੱਡੇ।
ਜੀ ਜ਼ਮੀਨ ਦੇਣੀ?
ਨਾ ਨਾ, ਬਿਲਕੁਲ ਹੀ ਨਹੀਂ।
ਕਿਉਂ?
ਸਾਡੇ ਤੈਨੂੰ ਇਸੇ ਹੱਥ ਖੋਹਣ ਲੱਗੇ ਤੇ ਚੋਰ ਨੇ, ਡਾਕੂ ਨੇ। ਇਹ ਕਿਹੜੀ ਪਾਲਿਸੀ ਹੈ ਇਹਨਾਂ ਦੀ ਵੀ ਤੁਹਾਨੂੰ ਦੋ ਕਨਾਲਾਂ ਦੇ ਦੇਣੀਆਂ, ਛੇ ਕਨਾਲਾਂ ਲੈ ਲੈਣੀ? ਅੱਜ ਤੱਕ ਕਿਸੇ ਨੇ ਕਰੀ ਹੈ ਪਾਲਿਸੀ ਆਈ ਆ ਵੀ ਦੋ ਕਨਾਲਾਂ ਸਾਨੂੰ ਮਿਲ ਜਾਣ ਤੇ ਛੇ ਕਨਾਲਾਂ ਗਵਰਨਮੈਂਟ ਦੀਆਂ?
ਇਹ ਤਾਂ ਕਹਿੰਦੇ ਕਿਸਾਨਾਂ ਦੇ ਪੁੱਤਾਂ ਸੀ।
ਉਹ ਕਿਸਾਨਾਂ ਦੇ ਪੁੱਤ ਨੇ ਪਤਾ ਵੀ ਜਿੰਨੇ ਰਸਤੇ ਰੂਸਤੇ ਆ ਸਾਰੇ ਕਲੋਨੀਆਂ ਨੂੰ ਵੇਚ ਜਾਣੇ ਨੇ, ਉਹਦੇ ਪੈਸੇ ਖਾਣਗੇ ਸਾਰੇ। ਇਹ ਤਾਂ ਲੋਟੂ ਡੋਲਾ ਇਕੱਠਾ ਹੋ ਗਿਆ ਸਾਰਾ ਹੀ। ਕਹੀ ਗਏ ਆਮ ਆਦਮੀ, ਆਮ ਆਦਮੀ ਪਾਰਟੀ ਆ। ਇਹ ਤਾਂ ਲੁੱਟਣ ਆਏ ਸੀ ਉਹ ਕੇਜਰੀਵਾਲ ਨੂੰ ਪਹਿਲਾਂ ਹੀ, ਹੁਣ ਪਤਾ ਲੱਗਦਾ ਸ਼ਰਾਬ ਘਟਾਲੇ 'ਚ ਪਹਿਲਾਂ ਪੰਗਾ ਪਾਇਆ ਵਾ, ਤੇ ਹੁਣ ਇਧਰੋਂ ਹੁਣ ਉਧਰੋਂ ਦਿੱਲੀ ਨਹੀਂ ਦਾ ਲੱਗਿਆ, ਇਧਰੋਂ ਆ ਗਏ ਜਾਂ ਪੰਜਾਬ 'ਚੋਂ ਲਾ ਲੈਂਦੇ ਆ।
ਉਹ ਕਿਹੜੇ ਕਿਸਾਨ ਆ ਫਿਰ ਜਿਹੜੇ ਹੱਸ ਹੱਸ ਕੇ ਜ਼ਮੀਨਾਂ ਦੇ, ਉਹ ਕਹਿੰਦੇ ਦਿੰਦੇ ਆ ਹੱਸ ਹੱਸ ਕੇ ਜ਼ਮੀਨਾਂ?
ਇੱਥੇ ਹੁਣ ਲੱਖ ਬੰਦੇ ਦਾ ਇਕੱਠ ਆ, ਤੂੰ ਦੇਖ ਲੈ ਵੀ ਕਿਹੜਾ ਖੜਾ ਵਾ, ਜਿਹਨੂੰ ਕੋਈ ਕਹਿੰਦਾ ਵਾ।
ਕੀ ਆ? ਹਾਂਜੀ,
ਕੋਈ ਨਹੀਂ ਦਿੰਦਾ ਜ਼ਮੀਨ, ਇਹ ਗੱਲਾਂ ਨੇ, ਕੋਈ ਨਹੀਂ ਦਿੰਦਾ। ਚਾਹੇ ਉੱਪਰ ਦੀ ਜੇਸੀਬੀ ਨਾਲ ਲੰਘਾ ਦੇਣਾ, ਉੱਪਰ ਦੀ ਸਾਡੇ ਬਰੋਜਰ ਫੇਰ ਦੇਣਾ, 1 ਇੰਚ ਨਹੀਂ ਜ਼ਮੀਨ 'ਚ ਵੰਡ ਦੇਵਾਂਗੇ।
ਅੱਛਾ,
ਹਾਂਜੀ, ਜ਼ਮੀਨ ਸਾਨੂੰ ਲੋੜ ਨਹੀਂ ਇਹੋ ਦੀ, ਉਹਦੀ ਡਿਵੈਲਪਮੈਂਟ ਦੀ ਲੋੜ ਨਹੀਂ।
ਡਿਵੈਲਪਮੈਂਟ
ਡਿਵੈਲਪਮੈਂਟ ਕਰਨ, ਸਕੂਲਾਂ ਦੇ ਬੱਚਿਆਂ ਨੂੰ ਪੜ੍ਹਾਉਣ, ਵਧੀਆ ਸੜਕਾਂ ਬਣਾਉਣ, ਵਧੀਆ ਆਪਣੇ ਪਿੰਡਾਂ 'ਚ ਜਿਹੜੇ ਕੰਮ ਕਰਨ ਵਾਲੇ ਨੇ ਉਹ ਕਰਨ, ਇਹਦੀ ਨਹੀਂ ਲੋੜ। ਇਹ ਅਸੀਂ ਪਹਿਲਾਂ ਹੀ ਆਪਣਾ ਕਰਦੇ ਹਾਂ, ਰੋਟੀ ਖਾਂਦੇ ਹਾਂ ਇਹ ਤੋਂ ਸਿਰ ਤੋਂ ਜ਼ਮੀਨ ਤੇ, ਅਸੀਂ ਕਿੱਥੇ ਭੁੱਖੇ ਮਰਾਂਗੇ?
ਮਤਲਬ ਪੈਰ ਨਹੀਂ ਪਾਉਣ ਦਿੰਦੇ ਫਿਰ ਤੁਸੀਂ?
ਨਾ, ਬਿਲਕੁਲ ਨਹੀਂ ਪਾਉਣ ਦਿੰਦੇ, ਚਾਹੇ ਉੱਪਰ ਹਾਂ ਜਾਂ ਘਾਟਾ ਲੈ ਜੇ।
ਅੱਛਾ,
ਹਾਂ ਹਾਂ, ਉਹ ਲੰਘਣ ਵੀ ਨਹੀਂ ਦਿੰਦੇ ਉੱਥੇ ਜੀ।
ਉਹ ਜ਼ਮੀਨ ਤੋਂ ਬਿਨਾਂ ਫਿਰ ਹੈ ਵੀ ਨਹੀਂ ਕੁਝ ਪੱਲੇ।
ਜ਼ਮੀਨ ਦੇ ਪੱਲੇ ਸਾਡੇ ਕੀ ਹੈ ਜੀ? ਸਾਡੇ ਆਉਣ ਵਾਲੀਆਂ ਨਸਲਾਂ, ਅਸੀਂ ਉਹਨਾਂ ਨੂੰ ਕਾਹਤੇ ਖਤਮ ਕਰਾਂਗੇ? ਆਉਣ ਵਾਲੀਆਂ ਨੂੰ ਅਸੀਂ ਆਪੇ ਖਤਮ ਹੋ ਜਾਂਗੇ, ਆਪੇ ਖਤਮ ਹੋ ਜਾਂਗੇ ਅਸੀਂ। ਉਹਨਾਂ ਨੂੰ ਕਾਹਤੇ ਕਰਨਾ? ਪਹਿਲਾਂ ਉਹਦੇ ਪਿਓ ਦਾਦੇ ਹੀ ਮਰਾਂਗੇ। ਜ਼ਮੀਨਾਂ ਤੋਂ ਬਿਨਾਂ ਅਸੀਂ ਕਾਹਦੇ ਜੋਗੇ ਹਾਂ? ਜੇ ਅਸੀਂ ਇਹਦੇ ਨਾਲ ਸਾਡਾ ਮੱਝਾਂ ਦਾ ਕੰਮ, ਦੁੱਧ ਦਾ ਕੰਮ, ਲੋਕ ਸਾਡੇ ਸਿਰ ਤੋਂ ਤਾਂ ਚੱਲਦੇ ਨੇ, ਇਹ ਸਾਨੂੰ ਕੀ ਚਲਾਉਣਗੇ? ਸਾਡੇ ਸਿਰ ਤੋਂ ਜ਼ਿਮੀਂਦਾਰ ਤੇ ਤਾਂ ਲੋਕ ਚੱਲਦੇ ਨੇ, ਸਾਰੇ ਕੁਝ ਹੁੰਦਾ, ਸਾਡੇ ਕੋਲੋਂ ਚੱਲਦਾ ਕੰਮ ਤਾਂ।
ਯੂਪੀ ਬਿਹਾਰ ਦੇ
ਉਹ ਕਹਿੰਦੇ ਕਮਰਾ
ਪ੍ਰਧਾਨ ਜੀ, ਇਹ ਜਿੰਨੀਆਂ ਵੀ ਦੁਕਾਨਾਂ ਚੱਲਦੀਆਂ ਇਹ ਜ਼ਿਮੀਂਦਾਰ ਸਿਰ ਤੇ ਚੱਲਦੀਆਂ। ਇਹੀ ਬੰਦੇ ਵੋਟਾਂ ਪਾਉਣ ਵਾਲੇ ਆ, ਇਹੀ ਬੰਦੇ ਡੰਡੇ ਖਾਣ ਵਾਲੇ ਆ। ਹੁਣ ਕੋਈ ਬੰਦਾ ਇੱਕ ਵੀ ਕਿਸਾਨ ਕਹਿ ਦੇਵੇ ਵੀ ਅਸੀਂ ਜ਼ਮੀਨ ਦੇਣ ਨੂੰ ਤਿਆਰ ਖੜੇ ਆ।
ਸਾਡੀ ਗਲਤੀ ਸੀ ਜਿਹੜੇ ਬੰਦਿਆਂ ਨੇ ਸਾਡੇ ਲੋਕ ਪਿੱਛੇ ਲੱਗੇ।
ਤੁਹਾਡੇ ਤਾਂ ਮੰਤਰੀ ਸਾਹਿਬ ਇੱਥੇ ਨੇੜੇ ਹੀ ਆ, ਮਤਲਬ 10-15 ਕਿਲੋਮੀਟਰ।
15 ਨੇ, 15 ਕੇ ਬੰਦਾ ਨੇੜੇ ਹੀ ਆ, 5 ਕਿਲੋਮੀਟਰ ਤੇ ਹੀ ਨੇ।
ਹਾਂ, ਸੁਣਦੀ ਨਹੀਂ ਤੁਹਾਡੀ ਆਵਾਜ਼ ਮੰਤਰੀ ਸਾਹਿਬ?
ਆਵਾਜ਼ ਸੁਣਾਵਾਂਗੇ ਜੀ ਉਹਨਾਂ ਨੂੰ, ਉਹਨਾਂ ਨੂੰ ਪਤਾ ਲੱਗਣਾ।
ਪਾਲਿਸੀ ਬਣਾਉਣ ਲੱਗੇ।
ਹਾਂ,
ਸੁਣਾਓਗੇ ਜ਼ਮੀਨ ਜੀ?
ਗੁਰੂ ਨਾਨਕ ਦੇਵ ਜੀ ਨੇ ਇਹ ਖੇਤੀ ਬਖਸ਼ੀ ਸੀ ਕਿਸਾਨਾਂ ਨੂੰ, ਤੇ ਅਸੀਂ ਉਹਨੂੰ ਸੰਭਾਲ ਕੇ ਰੱਖਾਂਗੇ ਸਦਾ ਲਈ। ਇਹ ਆ ਰੋਜੀ ਰੋਟੀ ਗਰੀਬ ਦੀ, ਅਮੀਰ ਦੀ, ਇਹ ਖੋਣ ਨਹੀਂ ਦੇਣੀ। ਇਹ ਅਸੀਂ ਅੱਜ ਵੀ ਕਹਿੰਦੇ, ਅਸੀਂ ਖੁਦ ਕਾਰ ਸੇਵਾ ਦੇ ਵਿੱਚ ਵੀ ਆ। ਇਹ ਬਾਬੇ ਨਾਨਕ ਦੀ ਜ਼ਮੀਨ ਆ, ਇਹ ਸਾਡੀ ਵੀ ਨਹੀਂ, ਸੰਗਤ ਦੀ ਆ, ਇਹਨੂੰ ਸਦਾ ਲਈ ਬਚਾ ਕੇ ਰੱਖਾਂਗੇ।
ਇਹ ਨਹੀਂ ਖੋਣ ਦੇ।
ਇਹ
ਚਾਹੁੰਦੇ ਹੋ ਜ਼ਮੀਨ ਦੇਣੀ?
ਨਾ ਜੀ ਨਾ, ਕੋਈ ਵੀ ਨਹੀਂ ਚਾਹੁੰਦਾ, ਮੈਂ ਇਕੱਲਾ ਥੋੜੀ।
ਕਿਉਂ? ਉਹ ਕਹਿੰਦੇ ਵਿਕਾਸ ਕਰਨਾ, ਵਿਕਾਸ ਨਹੀਂ ਚਾਹੁੰਦੇ ਫਿਰ ਤੁਸੀਂ?
ਉਹਨਾਂ ਦਾ ਆਪਣਾ ਵਿਕਾਸ ਹੋਊਗਾ, ਕਿਸਾਨ ਦਾ ਤਾਂ ਕਾਹਦਾ ਵਿਕਾਸ ਆ?
ਕਿਸਾਨ ਦਾ ਵਿਕਾਸ ਨਹੀਂ।
ਹੁਣ ਆਪਾਂ ਇੱਥੇ ਚਾਰ ਜਗ੍ਹਾ ਦੇ ਚਾਰ ਗਜ 'ਚ ਖੜੇ ਆ, ਤੇ ਤਿੰਨ ਲੈ ਕੇ ਇੱਕ ਦੇ ਕੇ ਗਿਆ ਤਾਂ ਵਿਕਾਸ ਹੋ।
ਉਹ ਵੀ ਜਿਹੜਾ ਤੁਹਾਨੂੰ 2000 ਗਜ ਦੇਣਾ ਵਾ ਨਾ, ਉਹਦੇ ਵੀ ਬਾਅਦ 'ਚ ਤੁਹਾਨੂੰ ਡਿਵੈਲਪ ਦੇ ਪੈਸੇ ਲੈਣੇ ਨੇ। ਜਿਹੜਾ ਨੈਸ਼ਨਲ ਹਾਈਵੇ ਦੇ ਨੇੜੇ ਆ ਉਹਦਾ 76 ਲੱਖ, ਤੇ ਜਿਹੜਾ ਜਿਵੇਂ ਆਪਣਾ ਚੰਡੀਗੜ੍ਹ ਰੋਡ ਹੋ ਗਿਆ ਇੱਥੇ 56 ਲੱਖ, ਤੇ ਜਿਹੜਾ ਆਮ ਰੂਰਲ ਏਰੀਆ ਆ ਗਿਆ ਉੱਥੇ 43 ਲੱਖ ਰੁਪਈਆ। ਤੇ ਦੱਸੋ ਵੀ ਤੂੰ 1000 ਗਜ ਤੁਹਾਡੇ ਤਾਂ ਤਾਂ ਨਾ ਹੋਣਾ ਉਹ ਜਿਹੜਾ ਥੋਤੋਂ ਫੇਰ। ਤੇ ਪਹਿਲਾਂ ਬਸ 40 ਲੱਖ ਕਿਹਦੇ ਕੋਲ ਹੈ? ਜੇ 40 ਲੱਖ ਸਾਡੇ ਕੋਲੇ ਅੱਜ ਹੋਵੇ ਤਾਂ ਅਸੀਂ ਕਿੱਲਾ ਨਾ ਹੋਰ ਲੈ ਲਈਏ।
ਉਹ ਕਹਿੰਦੇ ਜਿਹਨੇ ਕਰਨੀ ਹੈ ਖੇਤੀ ਕਰੀ ਜਾਵੇ, ਅਸੀਂ ਕਿਹੜਾ ਰੋਕਦੇ ਆ। ਕਹਿੰਦੇ ਜਿਹਨੇ ਉੱਥੇ ਕਰਨੀ ਹੈ ਖੇਤੀ, ਕਿਸੇ ਨੇ ਕੋਈ ਪਲਾਟ ਲੈ ਲਿਆ, ਕਿਸੇ ਨੇ ਖੇਤੀ ਕਰੀ ਜਾਓ।
CLU ਲਾਉਣ ਦਾ ਕੀ ਫਾਇਦਾ?
ਟੌਫੀਆਂ ਨੇ ਜੀ, ਇਹਦਾ ਟੌਫੀਆਂ ਨੇ ਮਿੱਠੀਆਂ ਦੇਣ ਨੂੰ, ਇਹ ਰੂੰਗਾ ਦੇਣ ਨੂੰ ਵੀ ਅਸੀਂ ਐਂ ਕਰ ਦਾਂਗੇ, ਐਂ ਕਰ ਦਾਂਗੇ। ਬਹੁਤ ਕੁਝ ਦੇਖਿਆ। ਬੇਅੰਤ ਸਿੰਘ ਸਰਕਾਰ ਵੇਲੇ ਮੈਂ ਉੱਥੇ ਮੰਗਲੀ ਰੁਕੀ ਸੀ ਜ਼ਮੀਨ, ਉਹ ਮੰਗਲੀ ਕਹਿੰਦੇ ਸੀ ਐਂ ਕਰਾਂਗੇ, ਡਿਵੈਲਪਮੈਂਟ ਕਰਾਂਗੇ, ਮੁੜ ਕੇ ਕਲੋਨੀਆਂ ਕੱਟਤੀਆਂ ਆਪਦੇ ਉਹ 'ਚ ਕਰਕੇ, ਆਪਦੇ ਕਬਜ਼ੇ 'ਚ ਕਰਕੇ। ਉਹੀ ਸਾਡੀ ਜ਼ਮੀਨ 2.5 ਲੱਖ ਨੂੰ ਲਈ, ਉਹੀ 2-2 3-3 ਕਰੋੜ ਨੂੰ ਵੇਚੀ। ਉਹ ਖਾਲੀ ਪਈ ਆ।
ਕਹਿੰਦੇ ਨੇ ਉਹ ਕਰਦੇ ਨਹੀਂ ਇਹ।
ਕਿੱਥੇ ਕਰਦੇ ਨੇ ਜੀ? ਕਰਦੇ ਹੁੰਦੇ ਆ ਉਹੀ ਤੇ ਇੰਨੀ ਦੁਨੀਆ ਪਾਗਲ ਤੁਰੀ ਫਿਰਦੀ ਆ, ਜੇ ਕਰਦੇ ਹੁੰਦੇ।
ਜਸ ਬੋਰਡ ਲਵਾ ਦੇਣੇ ਆ ਪਿੰਡਾਂ 'ਚ, ਹਰ ਪਿੰਡ 'ਚ ਵੀ ਆਮ ਆਦਮੀ ਵਾਲਾ ਇੱਥੇ ਬੜੇ ਨਾ ਪਿੰਡ 'ਚ।
ਬੋਰਡ ਲਵਾਓਗੇ?
ਹਾਂ ਬਿਲਕੁਲ।
ਵੀਰੇ ਜੇ
ਨਾਲੇ ਅਸੀਂ ਉਹਦੇ ਲਿਹਾਜੀ ਆ, ਪਰ ਵੋਟ ਅਸੀਂ ਲਵਾਵਾਂਗੇ।
ਵੀਰੇ, ਗੱਲ ਇਹ ਆ,
ਨਾਲੇ ਵੋਟਾਂ ਅਸੀਂ ਪਾਈਆਂ ਨੇ, ਸਾਡੀਆਂ ਗੱਡੀਆਂ ਘੁੰਮੀਆਂ ਨੇ ਵੋਟਾਂ ਇਕੱਠੀਆਂ ਕਰਨ, ਪਰ ਉਹਨੂੰ ਆ ਸਿਖਾ ਦਿਆਂਗੇ ਕੰਮ।
ਅੱਛਾ।
ਹਾਂ, ਵੜ ਨਹੀਂ ਦਿੰਦੇ।
ਵੀਰੇ ਗੱਲ ਜੇ ਮੰਨ ਲਓ ਇੱਕ ਬੰਦਾ ਨਾ ਦੇ ਰਿਹਾ ਹੋਵੇ, 6 ਬੰਦੇ ਦੇ ਰਹੇ ਹੋਣ, ਫਿਰ ਤਾਂ ਆਪਾਂ ਕਹੀਏ ਬਹੁਮਤ ਦੇਣ ਵਾਲੇ ਪਾਸੇ ਆ, ਉਹ ਇੱਕ ਬੰਦਾ ਕਮਲਾ ਹੋ ਸਕਦਾ। ਹੁਣ ਇਹ ਥੋੜੀ ਵੀ ਇੱਕ ਬੰਦਾ ਕਹਿ ਰਿਹਾ ਵੀ ਭਾਈ ਮੈਂ ਦੇਣੀ ਆ, ਬਾਕੀ 100 ਬੰਦਾ ਉਹਦੇ ਆਲੇ ਦੁਆਲੇ ਖੜਾ ਕਹਿ ਰਿਹਾ ਵੀ ਅਸੀਂ ਨਹੀਂ ਦੇਣੀ। ਉਹ ਦੱਸੋ ਵੀ ਹੁਣ ਇੱਕ ਬੰਦਾ ਸਹੀ ਹੈ ਕਿ 100 ਬੰਦਾ ਸਹੀ ਹੈ?
ਇੱਕ ਦੇ ਵਿੱਚੋਂ ਅੱਧਾ ਵੀ ਲਿਆ ਦੇਣਾ।
ਅਸਲ 'ਚ ਇੱਕ ਵੀ ਬੰਦਾ ਨਹੀਂ, ਤੁਸੀਂ ਐਂ ਕਰੋ ਆਪਾਂ ਇੱਥੇ ਇਕੱਠ ਕਰ ਲੈਂਦੇ ਹਾਂ ਸਾਰੇ ਹੁਣ।
ਜਿਹੜੇ ਪਿੰਡ ਆ ਇੱਕ ਬੰਦਾ ਵੀ ਹੈ ਨਹੀਂ।
ਜੇ ਇੱਕ ਬੰਦਾ ਹੋ ਜਾਵੇ ਸਾਡੇ ਮੂਹਰੇ ਰੱਖ ਦੋ ਉਹਨੂੰ ਲਿਆ ਕੇ ਵੀ ਇਹ ਬੰਦਾ ਕਹਿੰਦਾ ਮੈਂ ਸਹਿਮਤ ਆ, ਜਿਵੇਂ ਅਸੀਂ ਕਰ ਲਾਂਗੇ ਉਹਦੇ ਨਾਲ ਆਪੀ ਸੈਟਿੰਗ, ਉਹਦੀ ਜ਼ਮੀਨ ਕਰਾ ਦਾਂਗੇ ਅਸੀਂ।
ਹਾਂ, ਆਜੋ ਜੀ।
ਹਾਂ ਦੇਖੋ ਫਿਰ ਇਹੀ ਚੱਕਰ ਆ ਨਾ।
ਚਾਹੁੰਦੇ ਹੋ ਜ਼ਮੀਨ ਦੇਣੀ?
ਨਾ ਜੀ ਨਾ, ਬਿਲਕੁਲ ਨਹੀਂ, ਅਸੀਂ ਤਾਂ ਪਹਿਲਾਂ ਦੇ ਵਿਰੋਧ ਕਰਦੇ ਹਾਂ। ਹਾਂਜੀ, ਜ਼ਮੀਨ ਦਾ ਤਾਂ ਜੱਟ ਦਾ ਵੱਟ ਪਿੱਛੇ ਲੜ ਪੈਂਦੇ ਨੇ, ਇਹ ਤਾਂ ਫੇਰ ਕਿੱਲੇ ਦੇ ਕਿੱਲੇ ਭਾਲਦੇ ਨੇ। ਬੰਦਾ ਜਾਊ ਕਿੱਥੇ ਤੇ 4 ਕਿੱਲੇ ਬੰਦੇ ਦੇ ਇੱਕ ਦੇ ਆ।
ਇਹ ਕਹਿੰਦੇ ਡਿਵੈਲਪਮੈਂਟ ਕਰ।
ਰਾਮ ਨਾਮ ਤਾਂ ਕਾਲੀ ਕਰਨੀ ਤਾਂ ਪੈਸੇ ਬਣਾਉਣੇ ਨੇ, ਵੱਡੀਆਂ ਫਾਰਮਾਂ ਆਉਣੀਆਂ, ਇਹਨਾਂ ਨੂੰ ਕਰੋੜ ਰੁਪਈਆ ਲੈਣਾ ਸਰਕਾਰਾਂ ਨੇ। ਸਰਕਾਰ ਤਾਂ 400 ਕਰੋੜ ਘਾਟੇ 'ਚ ਜਾ ਰਹੀ ਆ, ਉਹਨੇ ਆਪਦੇ ਘਾਟੇ ਪੂਰੇ ਕਰਕੇ ਜ਼ਮੀਨ ਰੱਖ ਲੈਣੀ ਆ ਅਕਵਾਇਰ ਕਰਕੇ। ਹਾਂਜੀ,
ਉਹ ਕਹਿੰਦੇ ਕਰੋੜਪਤੀ ਬਣਾਵਾਂਗੇ ਕਿਸਾਨਾਂ ਨੂੰ।
ਕਰੋੜਪਤੀ ਉਹਨਾਂ ਨੇ ਕੀ ਬਣਾਉਣਾ ਉਹਦਾ?
ਦਿੱਲੀ ਦੇ ਭਈਏ ਰਜਾਉਣੇ ਆ, ਆ ਲੁੱਟ ਕੇ ਭੱਜ ਜਾਣਾ ਉਹਨਾਂ ਨੇ, ਕਿ ਇਹਨਾਂ ਨੂੰ ਮੁੜ ਕੇ ਸਰਕਾਰ ਤਾਂ ਇਹਨਾਂ ਦੀ ਆਉਣੀ ਨਹੀਂ।
ਭਗਵੰਤ ਮਾਨ ਨੇ ਤਾਂ ਇੱਥੇ ਹੀ ਰਹਿਣਾ ਫਿਰ।
ਭਗਵੰਤ ਮਾਨ ਭੱਜੂਗਾ ਛੱਡ ਕੇ। ਹਾਂ ਹੈ ਮੰਤਰੀ ਕਿਤੇ ਭੱਜਣ ਨਹੀਂ, ਹੁਣ ਅਮਰੀਕਾ ਤੋਂ ਆਇਆ ਉਹ।
ਅੱਛਾ।
ਹਾਂ,
ਮੰਤਰੀ ਪਹਿਲਾਂ ਕਾਂਗਰਸ ਚੋਂ ਆ ਕੇ ਇੱਧਰ ਆ ਗਿਆ, ਆਪ ਵਾਲਿਆਂ ਦੇ ਆ ਗਿਆ, ਉਹਨੇ ਮੁੜ ਕੇ ਭਾਜਪਾ ਜਾ ਵੜੂਗਾ। ਹੋਰ ਉਹਨਾਂ ਦਾ ਕੀ ਆ?
ਖੜਾ ਛਡਾਉਣ ਨੂੰ ਭਾਜਪਾ ਜਾਊ।